ਅੰਕਲ 250 250 ਲੱਦਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। 250 ਦਾ ਐਤਕੀ ਬੋਰਡ ਨਹੀਂ ਜੀ ਹੈਗਾ।
ਹਾਂ,
ਮਹਾਰਾਜ ਸੁੱਖ ਰੱਖੇ, ਪਾਰ ਨੂੰ ਕਰਾਵਾਂਗੇ। 160 ਆ।
ਹੋ ਜਾਊਗਾ।
ਹੋ ਜਾਣਾ ਗੰਨਾ, ਗੰਨਾ ਹੋ ਜਾਣਾ।
ਹਾਂ।
ਹਾਂ, ਅਜੇ ਵੀ 50 60 ਭਰੀਆਂ ਪਈਆਂ ਇਹਨਾਂ ਨੂੰ।
ਲਓ ਜੀ ਬਾਈ, ਉਹ ਖੂੰਜੇ 'ਚ ਪਤਾ ਨਹੀਂ ਬਾਈ ਇਹਨਾਂ ਨੇ ਢਾਂਗੇ ਲਾਈ ਵੀ ਦੀ, ਖੂੰਜੇ ਹੀ ਨਹੀਂ ਮੁੱਕਣੇ ਚ ਆਇਆ। ਆ ਬੰਦਾ ਹਲੇ ਵੀ ਛੇੜਦਾ, ਕਹਿੰਦਾ ਮਾਲ ਪਿਆ ਏ।
ਗੰਨਾ ਤਕੜਾ ਬਹੁਤ ਆ ਸਾਲਾ।
ਖੂੰਜਾ ਤਕੜਾ ਦਾ।
20 ਰੁਪਏ।
ਮਨੇ ਹਰਾ ਮੁਰਗਾ ਬਣਾਉਣਾ, ਹਰਾ ਮੁਰਗਾ ਬਾਈ।
ਹੈ ਦਾਣਾ ਵਾਲੀ, ਮੈਂ ਕਿਹਾ ਦਾਣਾ।
ਉਹਨੂੰ 100 ਹੀ ਲੱਗਦਾ
ਹਾਂ ਜਗੇ 100 ਵਾਲੀ ਉਹ ਆ
ਹੈ ਤਾਂ 160 ਵਾਲੀ ਆ।
ਯਾਰ, ਛੋਟਾ ਚੌੜਾ ਘੱਟ ਕਰ, ਠੀਕ ਹੈ, ਹੋ ਜਾਣਾ।
ਆਹ ਜਗ੍ਹਾ ਇੰਨੀ ਖਾਲੀ ਖਾਲੀ ਰੱਖ ਕੇ ਕਿੱਥੇ ਰੱਖ ਲਈ ਆਪਣਾ ਆਪਣਾ ਚਾਹ।
ਅੰਕਲ 250 250 ਲੱਦਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। 250 ਦਾ ਐਤਕੀ ਬੋਰਡ ਨਹੀਂ ਜੀ ਹੈਗਾ।
ਹਾਂ,
ਮਹਾਰਾਜ ਸੁੱਖ ਰੱਖੇ, ਪਾਰ ਨੂੰ ਕਰਾਵਾਂਗੇ। 160 ਆ।
ਹੋ ਜਾਊਗਾ।
ਹੋ ਜਾਣਾ ਗੰਨਾ, ਗੰਨਾ ਹੋ ਜਾਣਾ।
ਹਾਂ।
ਹਾਂ, ਅਜੇ ਵੀ 50 60 ਭਰੀਆਂ ਪਈਆਂ ਇਹਨਾਂ ਨੂੰ ਪਤਾ ਗੰਨਾ ਹੋ ਜਾਣਾ।
ਕਿਹੜਾ ਇਹਨੂੰ ਪਤਾ ਕੰਡਾ ਬਾਈ?
ਉਹ ਫਿਰ ਮੈਂ ਇਹਨੂੰ ਕੱਲ ਮੈਨੂੰ ਕਹਿੰਦਾ ਸਰਦਾਰ ਜੀ ਮੇਰੀ ਸੇਵਾ ਪਾਣੀ ਕਰ ਦੀ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਕਰ ਦੇਂਗੇ। ਜਾਂ ਮੈਂ ਪੁੱਛਿਆ ਉਹਨੇ ਭਈਆਂ ਨੂੰ ਆ ਕੇ, ਮੈਂ ਕਿਹਾ ਕਿੱਥੇ ਗਿਆ?
ਹਾਂ ਹਾਂ,
ਕਹਿੰਦੇ ਉਹ ਤਾਂ ਚਲੇ ਗਿਆ। ਆਹ ਬੰਦਾ ਦਲੀਪ ਅੱਜ ਦੇਖਿਆ ਵੀ ਠੇਕੇਦਾਰ ਆ ਉਹ, ਕਹਿੰਦੇ ਉਹ ਤਾਂ ਚਲੇ ਗਿਆ।
ਅੱਛਾ, ਕਿਤਨਾ ਹੋ ਜਾਏਗਾ ਇਹਦਾ? ਜਗ੍ਹਾ ਕੰਡਾ ਹੀ ਦੱਸੂਗਾ, ਇਹ ਵੀ ਕੈਸੇ ਕੁਛ ਨਹੀਂ ਲੱਗਦੇ ਹੈਗੇ।
ਨਹੀਂ ਨਹੀਂ, ਹੋ ਜਾਣਾ ਉਹਨੇ, ਹੋ ਜਾਣਾ ਉੱਪਰ ਲਾਮ ਬਹੁਤ।
ਹਾਂ ਭਾਈ, ਆਏ ਨਾ ਲੰਬੇ ਟਰਾਲੇ ਕਰਕੇ ਲਾਮ ਜ਼ਿਆਦਾ ਹੁੰਦੀ ਨਹੀਂ ਹੈਗੀ। 14 ਫੁੱਟਾ ਹੁੰਦਾ ਹੀ ਲਾਮ ਦੇ ਲੱਗਣੀ ਹੋ ਜਾਣੀ ਸੀ। ਹਾਂ, ਕਿ ਸੌਖਾ ਹੈਗਾ ਟਰਾਲੇ ਦਾ?
ਉਹ ਟਰਾਲੇ ਦਾ ਮਨੇ ਦੂਏ ਹੀ।
ਸੌਖਾ ਹੈਗਾ। ਕਿਹੜੇ ਪੀਟੀਓ?
ਨਹੀਂ, ਪੀਟੀਓ ਛੱਡ ਪਰੇ ਯਾਰ, ਪੀਟੀਓ ਦਾ ਕੁਛ ਨਹੀਂ।
ਅੱਛਾ, ਚਾਰ ਟਾਇਰ ਵਾਲੇ।
ਜਾਂ ਚਾਰ ਟਾਇਰ ਵਾਲੇ ਟਰਾਲਾ ਤਾਂ ਹੈਂ ਫਸਦਾ ਨਹੀਂ ਉਹ, ਫਿਰ ਲੈ ਵੀ ਜਾਂਦਾ, ਇੱਕੇ ਪਰਚੀ ਬਥੇਰੀ ਆ।
ਉਹ ਫਸਦਾ ਨਹੀਂ ਅੰਕਲ, ਫਸਦਾ ਨਹੀਂ ਹੈਗਾ। ਮੈਂ ਦੇਖਿਆ ਚੌਕੜਾ ਫਸਦਾ ਨਹੀਂ ਹੈਗਾ ਉਹ।
ਹਾਂ, ਇੱਕ ਪਰਚੀ ਉਹ ਬਥੇਰੀ ਆ, ਲੈ ਤਾਂ ਜਾਂਦਾ ਫਿਰ।
ਫੈ ਅੰਕਲ ਉਹ 22 ਫੁੱਟੇ ਨੂੰ ਲੱਗਦਾ ਹੋਣਾ ਘੱਟੋ ਘੱਟ
ਹਾਂ, ਬਾਈ ਨੂੰ ਲੱਗਦਾ
ਹੈ ਜੱਗੇ। 8 ਟਾਇਰ ਤਾਂ 22 ਨੂੰ ਲੱਗਦੇ ਹੋਣੇ। ਹਾਂ, ਕਾਹਦੇ
ਨਹੀਂ ਯਾਰ, ਬਾਈ ਨੂੰ ਵੀ ਲੱਗਦੇ ਆ। ਹਾਂ
22 ਨੂੰ ਹੈ? ਰਾਜੀ ਬਾਈ ਵਾਲਾ ਕਿੰਨਾ ਹੈ?
ਹਾਂ, 24 ਆ, 24 ਨੂੰ ਲੱਗਦੇ ਆ ਫਿਰ।
24 ਹੈ।
ਉਹ ਵੀ 24 ਨੂੰ ਵੀ ਗਲਤ ਆ, 24 ਨੂੰ ਸਿੰਗਲੇ ਚੱਲ ਜਾਂਦੇ, 28 30
ਨਹੀਂ, 24 ਠੀਕ ਹੈ।
ਉਹ ਨਹੀਂ, 24 ਠੀਕ ਆ, 24 ਠੀਕ ਆ। 24 ਜੇ ਫਿਰ ਆਏ ਆ ਬਈ, ਇਹ ਕਹਿੰਦੇ ਸਰਦਾਰ ਜੀ ਇੱਕ ਕਿੱਲੇ ਦਾ ਗੰਨਾ ਆਰਾਮ ਨਾਲ ਚੱਲੇ ਜਾਂਦਾ ਮਾੜਾ।
ਮਾੜਾ ਜੱਗੇ ਫਸਦਾ ਤਾਂ ਨਹੀਂ ਯਾਰ, 8 ਟਾਇਰ ਫਸਦੇ ਨਹੀਂ, ਮੈਂ ਦੇਖਿਆ ਇਹ।
ਜੇ ਪਾਚਾਂ ਪਰ ਦੋ ਤਿੰਨ ਹੈਟਰੇ ਕਰਦੇ ਆ।
ਨਹੀਂ ਫਸਦੇ, ਇਹਦਾ ਤੇਰਾ ਵਹਿਮ ਹੈ।
ਹੁਣ ਆਹ 160 ਕੁਇੰਟਲ ਗੰਨਾ ਆਰਾਮ ਨਾਲ ਹੋ ਜਾਣਾ। ਆਹ ਕਿਆਰਾ ਵੱਢਿਆ ਭਈਆਂ ਨੇ ਆ ਗੰਨੇ ਜਾ ਆਹੀ ਵੱਢਿਆ, ਫਾਂਟੇ ਵੱਢੀ ਬਸ।
ਹੈ ਬਰਕਤ ਕਰਨੇ ਚ।
ਹਾਂ, ਪੰਜ ਦਾ ਦਸ ਡੇਢ ਵਿੱਘਾ ਜਗ੍ਹਾ ਹੋਣੀ ਆ।
ਉਹ ਤਾਂ ਕੀ ਹੋ ਗਿਆ, ਪਹਿਲਾਂ ਨਹੀਂ ਵੱਢਿਆ 50 ਕੁਇੰਟਲ ਗੰਨਾ।
ਜੱਗੇ ਦੋ ਪਰਚੀਆਂ ਹੋ ਗਈਆਂ ਇੰਨੀ ਜਗ੍ਹਾ ਮੈਂ ਤੇ।
ਦੋ ਕਿਤੇ ਹੋ ਗਈਆਂ,
ਹਾਂ ਆ 50
ਹਾਂ ਇੱਕ
ਇੱਕ ਹੋਈ ਆ।
ਯਾਰ, ਆਹ 50 ਕੁਇੰਟਲ ਗੰਨਾ ਉਧਰ ਨਹੀਂ ਪਾਇਆ।
ਹਾਂ ਫੇਰ 200 ਹੋ ਗਿਆ ਅੰਕਲ ਉਹ ਪਾ ਕੇ।
ਆਹ ਦੇਖ ਤਾਂ। ਹਾਂ ਹਾਂ, ਨਾ ਜ਼ਿਆਦਾ
ਹਾਂ, 200
ਹਾਂ
200 ਤੇ ਜ਼ਿਆਦਾ, ਚੱਲ 200 ਰੱਖ ਲੈ।
ਚੱਲ 500 ਹੋ ਜੂ ਕਿੱਲੇ ਦਾ।
ਉਹ ਬਹੁਤ ਆ, ਰੂਹ ਤਾਂ ਰੱਜਦੀ ਨਹੀਂ ਯਾਰ।
500 ਹੋ ਜਾਵੇ ਬਹੁਤ ਹੈ।
ਹਾਂ 500 ਹਿਲਦਾ, ਚਲੋ ਕਹਿਣੇ ਨੂੰ ਕੁਛ ਕਹੀ ਗਿਆ।
ਦੇਖੋ 500 ਦਾ ਹੋਣਾ ਚਾਹੀਦਾ ਯਾਰ।
ਹੋ ਜਾਣਾ।
ਹਾਂ ਮੋਟਾ ਮਾਲ ਪਾਇਆ ਵਿੱਚ ਕੁਛ ਦੇ ਚੂਹਾ ਕਿੰਨਾ ਕੋਰੇ,
ਨਾ, ਛੋਟੀਆਂ ਚ ਚੂਹਾ ਹੈਗਾ।
ਉਹ ਜੱਗੇ, ਇਹਦੇ ਚ ਮੈਂ ਹੋਰ ਦੇਖਿਆ ਯਾਰ, ਪੱਤੀ ਘੱਟ ਆ ਉੱਥੇ ਨਾਲੋਂ, ਉਹ ਮੂਟੇ ਨਾਲ ਉੱਥੇ ਤਾਂ ਪੱਤਰਾ ਫੜ ਬਹੁਤ ਵਜਨ ਹੋਏਗਾ ਇਹ ਚ।
ਪਰ ਉਹ ਗੰਨਾ ਮੋਟਾ ਲੱਗਦਾ ਦੇਖਣ ਨੂੰ, ਵਜਨ ਦੱਸੂਗਾ ਹੁਣ।
ਪਟਵਾਰੀ ਵਾਲਾ ਜਮੇ ਥੋੜਾ ਜਿਹਾ ਪਾ ਕੇ ਲਿਜਾਂਦਾ ਜੱਗਾ, 100 ਹੋ ਜਾਂਦਾ।
ਆਹੀ ਬੀਜ ਹੈ ਮੈਂ ਫੇਰ ਹੋ ਜਾਣਾ।
ਆਹੀ ਵੀ ਜਾ ਸੱਤ ਹੀ ਲੈ ਗਿਆ ਤਾਂ ਉਹਦੇ ਤੇ।
ਅੰਕਲ ਇਹੀ ਜਗ੍ਹਾ ਜਾਂ 300 ਲੱਦ ਲਾ, ਫਸਣਾ ਹੀ ਨਹੀਂ ਹੈਗਾ।
ਹਾਂ, ਇਸ ਦਾ ਮੌਜ ਆ।
ਹੈ ਜੱਗੇ
ਉਧਰ ਰਾਤ ਨੂੰ ਦੇਖ ਲੈ ਜੈਕ, ਇੰਚ ਵੀ ਨਹੀਂ ਹਿਲਦਾ ਉੱਪਰ ਨੂੰ।
ਹੈਂ, ਉਹ ਉਦੋਂ ਕਿਹਦੀ ਗੱਲ ਤੇ ਸਾਰੇ ਦੱਸਦੇ ਇਹਦੀ, ਕਹਿੰਦੇ ਸਾਰਿਆਂ ਨੇ ਕਿਹਾ ਵੀ ਭਈਆ ਨੂੰ ਪੈਸੇ ਦੇਣੇ, ਤੂੰ ਪਰੇ ਖੜਾ ਜਾਂ ਤਾਂ ਵਿੱਚ ਤਾਂ 100 ਕੁਇੰਟਲ ਗੰਨਾ ਹੋ ਜਾ ਹੋ ਜਾਂਦਾ।
ਜੱਗੇ ਦੀ। ਹਾਂ ਉਹ ਅੰਕਲ ਹੋ ਜੇ ਕਰਦਾ ਏ। ਉਹ ਜੱਗੇ ਪਹਿਲਾਂ ਆਪਾਂ ਨੇ ਕੱਢੇ ਹੀ ਐ।
ਪਹਿਲਾਂ ਕੱਢਿਆ ਆਇਆ ਆਇਆ ਕਿਤੇ ਰੇੜੀ ਹੁੰਦੀ ਆ।
ਉਹ ਹੋ ਜਾਂਦਾ, ਬਚਣੇ ਨੂੰ ਬਚ ਵੀ ਜਾਵੇ, ਫਸਣੇ ਨੂੰ ਫਸ ਵੀ ਜਾਵੇ, ਬਚਾਓ ਜੀ।
ਹਾਂ, ਮੇਰਾ ਤਾਂ ਉਧਰ ਟਾਈਮ ਲੱਗ ਗਿਆ ਅੱਜ ਸੁੱਖੇ ਰੰਗ ਨਹੀਂ ਖੰਡ ਪਾਠ ਦੇ ਭੋਗ ਵਰ ਗਏ ਤੇ।
ਕਿੱਧਰ ਪ੍ਰੋਗਰਾਮ? ਨਾ ਨਾ ਠੀਕ ਹੈ, ਠੀਕ ਰਿਹਾ ਜੀ।
ਹਾਂ ਤਾਂ ਬਹੁਤ ਵਧੀਆ ਪ੍ਰੋਗਰਾਮ ਤਾਂ, ਬਹੁਤ ਵਧੀਆ।
ਅੰਕਲ ਨਿਬੜ ਕੇ ਕੰਮ ਵਿਹਲਾ ਹੋ ਗਿਆ ਅੱਜ।
ਹਾਂਜੀ,
ਇੱਕ ਪਰਚੀ ਸਾਲੀ ਹਲੇ ਦੋ ਪਰਚੀਆਂ ਹੋਰ, ਤਿੰਨ ਵੀ ਹੋ ਸਕਦੀਆਂ।
ਤਿੰਨ ਤਿੰਨ ਆਹ ਤਾਂ 50 ਕੁ ਕੁਇੰਟਲ ਸਿੱਟ ਕੇ ਆਉਣਾ, 60 ਕਿਤੇ ਆਹ ਉਰਲਾ ਉਰਲਾ।
ਤਿੰਨ।
ਆਹੋ, ਜੱਗੇ ਨੂੰ ਕਹਿਣਾ ਵੀ ਫੋਨ ਕਰੇ।
ਇਹ ਕਲਾੜ ਪਤਾ ਨਹੀਂ ਗਏ ਕੀ ਨਹੀਂ।
ਜਾਣਾ ਗੁੜ ਲੈ ਕੇ ਆਉਣਾ।
ਜਾਣਾ ਹੈ।
ਓ ਬੱਲੇ ਬੱਲੇ ਲੈ
ਆਹ ਚੁੰਨੀ ਆ, ਬੱਲਾ ਬੱਲਾ ਕਹਿੰਦਾ।
ਆ 18 ਕੋ ਆਹ ਸਿੱਟ ਕੇ ਆਉਣਾ 40 50 ਕੁਇੰਟਲ ਗੰਨਾ।
100 100 100 ਕੁਇੰਟਲ,
ਬਹੁਤ ਦੂਰ ਹੈ, ਬੱਸ ਹੋ ਜਾਂਦੀ ਹੈ।
ਹੈ
100 110।
ਆ ਸ਼ੋਕਰੂ ਕਹਿੰਦਾ ਇੱਧਰ ਪਤਾ ਨਹੀਂ ਟਰਾਲੀ ਫਸੀ ਵੀ, ਕਿੱਥੇ ਫਸੀ ਵੀ ਹੈ?
ਹਾਂ ਹਾਂ, ਵਿੱਚ ਸਭ ਉਹ ਕਹਿੰਦਾ ਜਿਹੜਾ ਮਰਜ਼ੀ ਹੋਵੇ।
ਹਾਂ ਕਹਿੰਦਾ ਇੱਧਰ ਰਾਟ ਪੈਂਦਾ ਏ। ਜਾ ਦੇਖਿਆ ਮੋਟਰਸਾਈਕਲ ਲੈ ਜਾ, ਟਰਾਲੀ ਦੇਖਿਆ ਜਾ। ਹਾਂ ਫਸ ਜਵੇ ਮੋਟਰਸਾਈਕਲ ਲੈ ਕੇ ਜਾਣਾ ਕਰ।
ਉਹ ਨਹੀਂ ਲਿਜਾਣਾ ਕਰ ਜਾ ਜੇ ਇਹਨੇ ਯਾਰ
ਉਰੇ ਨੂੰ ਟਰੈਕਟਰ ਖੜਾ ਕੇ ਮੈंने ਤੋਰੇ ਲਵਾ ਅਗਲੇ ਨੂੰ ਲੈ ਕੇ।
ਜਾ ਮਨੇ ਲਿਆ ਉਰੇ ਟਰੈਕਟਰ।
ਆਗ ਲਾ ਦੇਣੇ ਆ, ਲੱਦ ਲੋ ਫਿਰ ਚੱਲ।
ਹਾਂ,
ਉਹ ਆੜੀ ਟਰੈਕਟਰ ਲੈ ਕੇ ਆਈ ਆ ਜਾ। ਆ ਪੌੜੀ ਜੇ ਬਾਲ ਬਾਲ ਜਾ ਪੈ ਜਾਂਦਾ, ਪਤਾ ਨਹੀਂ ਕਿਆ ਹੋ ਗਿਆ ਇਹਨੂੰ।
ਉਹ ਕੁਛ ਨਹੀਂ ਕਹਿੰਦੀ, ਪੱਕਾ ਕੰਮ।
ਲੱਖੀ ਚੱਲਦੇ ਕੰਮ 'ਚ ਬਾਈ, ਲੱਖੀ ਦੀ ਲੱਗੀ ਸੇਵਾ, ਮੁੰਡੇ ਦੀ ਲਾਗ ਗੁਆਂਢੀ ਦੀ ਪਾਣੀ। ਅੰਕਲ ਰਾਸ ਕੱਢ ਕੇ ਪੀ ਲੈ ਯਾਰ, ਤਾਂ ਏ ਛੋਟੀ ਜਿਹੀ ਕਲਾੜੀ ਲੈ ਕੇ ਆਉਣੀ ਪੈਣੀ ਇੱਕ। ਉਹ ਬਾਈ ਕਲਾੜੀ ਲੈ ਲਓ ਕਿ ਛੋਟੀ ਜਿਹੀ ਰਾਸ ਕੱਢ ਲੈ ਕਰਨਾ ਆਪਾਂ ਨੇ।
भाई अभी गर्मी पड़ने तो लेंगे।
ਲੈਂਗੇ। ਹਾਂ ਗਰਮੀ ਚਲੋ ਮਿੱਠਾ
अभी तो ठंड है।
ਠੰਡਾ ਵੀ।
ਲਿਆ ਲੱਖੀ ਪਲਾਰੇ ਬਾਈ ਪਾਣੀ। ਬੰਦੇ ਕਹਿੰਦੇ ਲੈਣੀ ਹਲੇ ਖਿਲਾੜੀ। ਉਹ ਜੱਗੇ ਪਾਣੀ ਪੀ ਲੈ। ਪਰ ਨਹੀਂ ਇਹ ਤਾਂ ਬਾਈ। ਲਓ ਜੀ ਬਾਈ, ਉਹ ਖੂੰਜੇ 'ਚ ਪਤਾ ਨਹੀਂ ਬਾਈ ਇਹਨਾਂ ਨੇ ਢਾਂਗੇ ਲਾਈ ਵੀ ਦੀ, ਖੂੰਜਾ ਹੀ ਨਹੀਂ ਮੁੱਕਣੇ ਚ ਆਇਆ। ਆ ਬੰਦਾ ਹਲੇ ਵੀ ਛੇੜਦਾ, ਕਹਿੰਦਾ ਮਾਲ ਪਿਆ ਏ।
ਗੰਨਾ ਤਕੜਾ ਬਹੁਤ ਆ ਸਾਲਾ।
ਖੂੰਜਾ ਤਕੜਾ ਦਾ। ਉਹ ਜੱਗੇ ਰੱਸੇ ਦੱਸ ਉਹਨਾਂ ਨੂੰ ਕਿਵੇਂ ਖੋਲਣੇ ਆ। ਉਹ ਪਿੱਛੇ ਵਾਲਾ ਖੋਲ ਲੈ ਜਿਹੜਾ ਬੰਨਿਆ ਪਿਆ ਗੱਠ।
वो पीछे वाला थोड़ी आगे से खुलेगा। ये ओकरा की पता है यार, उ सब साला का खोले जाए यार की।
ਚੱਲ ਚੱਲ ਤੂੰ ਤਾਂ ਚੱਲ ਉੱਪਰ। ਲੰਘ ਜੂ ਮੋਟਰਸਾਈਕਲ।
ਉਹ 1 ਲੱਖ ਹੋ ਜੀ ਮਾੜਾ ਜਿਹਾ ਮੋਟਰਸਾਈਕਲ ਲੱਖ ਜਵੇ ਵੱਲ, ਮੋਟਰਸਾਈਕਲ ਲੱਖ ਜਵੇ।
ਕਰਤਾ ਚੌਰਸੇ ਆ ਬੰਦਿਆਂ ਨੇ ਉੱਪਰ ਤੇ। ਚਲੋ।
कौन वो ओइ दिन हम कौन दिन हम कसिल चल।
ਓਏ ਤੂੰ ਆ ਚਾਰ ਭਰੀਆਂ ਆਗਾਂ ਦੇ ਸਿਰ ਦੇ ਵਿੱਚ ਚੱਕ ਕੇ।
ਉਹ ਨਾ ਲੜੋ।
लादा छोड़।
ਚਲੋ ਅੱਗ ਵਾਲਾ ਬੰਦਾ ਜਾਓ ਲੱਦਰੋਂ ਮੜੇ ਚਾਰ ਭਰੀਆਂ।
ਉਹ ਤੂੰ ਸਿਰ ਦੇ ਮਾਲੇ ਇਹਨੂੰ ਰਹਿਣ ਦੇ।
ਲਓ ਜੀ ਬਾਈ, ਮਿਲੋ ਸਾਡੇ ਡੌਨ ਬਾਈ ਨੂੰ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਵਧੀਆ।
ਸਕੂਲ ਜਾਣਾ ਹੀ ਨਹੀਂ ਹੈਗਾ? ਉਹ ਬੰਦ ਕਰਤਾ ਸਕੂਲ, ਛੁੱਟੀਆਂ ਹੋ ਗਈਆਂ।
ਛੁੱਟੀਆਂ ਹੋ ਗਈਆਂ।
ਛੁੱਟੀਆਂ ਛੱਟੀਆਂ ਕੋਈ ਨਹੀਂ ਹੋਈਆਂ ਬਾਈ। ਇਹ ਇੰਨਾ ਹਰਾਮੀ ਹੋ ਗਿਆ ਸਾਡਾ ਬੰਦਾ, ਸਕੂਲ ਨਹੀਂ ਜਾਂਦਾ ਹੈਗਾ। ਇਹ ਸਰਵਿਸ ਹੋਣੇ ਵਾਲੀ ਹੈ, ਹੋਣੇ ਵਾਲੀ ਹੈ। ਟੀਵੀ ਦੇਖਣਾ, ਟੀਵੀ ਦਾ ਬੜਾ ਲਾਲਚੀ ਹੈ ਬੰਦਾ, ਕਹਿੰਦਾ ਟੀਵੀ ਤਾਂ ਦੇਖਣਾ ਤਾਂ ਦੇਖਣਾ ਤਾਂ ਦੇਖਣਾ ਹੀ ਹੈ। ਮੂੰਹ ਅੱਜ ਗਏ
ਛੁੱਟੀ ਬਣ ਗਈ ਤੇ।
ਛੁੱਟੀ ਕਾਹਦੀ ਅੱਜ? ਅੱਜ ਸ਼ਿਵਰਾਤਰੀ ਦੀ ਛੁੱਟੀ ਹੈ, ਹਨਾ? ਕਿ ਅੱਜ ਸ਼ਿਵਰਾਤਰੀ ਦੀ ਛੁੱਟੀ ਹੈਗੀ ਅੱਜ। ਨਾ ਇਹ ਤਾਂ ਮੌਜਾਂ ਕਰੀਆਂ ਅੱਜ ਫਿਰ। ਕਿੰਨੀਆਂ ਕੁ ਮੌਜਾਂ ਕਰੀਆਂ? ਬਹੁਤ। ਟੀਵੀ ਕਿੱਥੇ ਜਾਣਾ ਥੋੜਾ ਸਭ ਪਤਾ ਇਹਨੂੰ। ਇਹ ਅਪ ਅਪ ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ। ਚਲਾਤਾ ਮੁੰਡਾ ਦਬਦਾ ਕਿਤੇ। ਮੈਂ ਹੁਣ ਇੱਕ ਮਿੰਟ ਚ ਇਹਨੇ ਵਾਈਫਾਈ ਜੋੜ ਲੈਣਾ ਬਾਈ। ਮੈਂ ਨੇਰੀ ਲਿਆ ਲੈਣੀ ਫਿਰ ਵਾਈਫਾਈ ਦੀ। ਕਿੰਨਾ ਕੁ ਚਲਾਉਣਾ?
ਬਹੁਤ।
ਕਿੰਨੇ ਵਜੇ ਤੱਕ?
9, 10 ਵਜੇ ਤੱਕ।
10 ਵਜੇ ਤੱਕ ਦੇਖਣਾ ਹੈ। ਬੱਲੇ ਬੱਲੇ, ਇੰਨਾ ਟੀਵੀ। ਲਓ ਜੀ ਭਾਈ, ਬਾਜ਼ਾਰ 'ਚ ਗੇੜੀ ਮਾਰਨ ਆਏ ਵੇ ਆ। ਇੱਕ ਘੜੀ ਦਾ ਸਟ੍ਰੈਪ ਲੈਣਾ ਏ, ਇੱਕ ਮਨਾ ਹੋਰੇ ਕੋ ਕਹੀ ਜਾਂਦਾ ਏ।
ਕੀ ਬਣਾ ਕੇ ਆਇਆ ਤੁਸੀਂ ਭੈਣ?
ਬਾਬੇ ਕੋਲ ਸਕੀਮ ਲਾ ਕੇ ਆਏ।
ਬੜਾ ਆਰਾਮੀ ਆ ਬਾਈ। ਤੇ ਅੱਜ ਸ਼ਿਵਰਾਤਰੀ ਦੀ ਬਾਈ ਮੰਦਰ 'ਚ ਮੱਥਾ ਟੇਕ ਕੇ ਆਇਆ, ਮਨਾ ਕਿਹੜਾ ਸਕੀਮ ਲਾ ਕੇ ਆਇਆ।
ਇਹ ਬਾਈ ਇਹਦਾ ਡੱਬਾ ਕੋਈ ਬਾਬੇ ਨੂੰ ਇੱਕ ਡੱਬਾ ਚੜਾ ਕੇ ਤੂੰ ਚਾਰ ਗੱਲਾਂ ਕਹਿਤੀਆਂ ਵੀ ਆਹ ਕਰ ਦੇ ਸਕੀਮ ਉਹ।
ਉਹ ਪਰ ਬਾਈ ਸਾਰਿਆਂ ਦਾ ਭਲਾ ਮੰਗਿਆ ਮਨੇ।
ਲੈ ਲੈ ਲੈ, ਭਲੇ ਵਾਲੀ ਗੱਲ ਬਾਅਦ ਮੈਂ ਕਹਿਤੀ ਹੋਣੀ ਆ।
ਨਹੀਂ, ਸੱਚੀ ਗੱਲ ਹੈ।
ਪਹਿਲਾਂ ਕਹਿੰਦਾ ਬਾਬਾ ਆਹ ਦੇ ਦੀ, ਉਹ ਦੇ ਦੀ, ਸਕੀਮ ਲਾ ਕੇ ਆਇਆ ਤੂੰ।
ਨਹੀਂ ਮਨੇ ਛੁੱਟੀ ਸ਼ਿਵਰਾਤਰੀ ਦੀ ਕਿ ਛੁੱਟੀ ਮਾਰੀ ਹੈ?
ਨਾ ਛੁੱਟੀ ਸਾਨੂੰ ਕਾਹਦੀ ਛੁੱਟੀ ਆ?
ਹਾਂ
ਸਾਨੂੰ ਤਾਂ ਕੋਈ ਛੁੱਟੀ ਨਹੀਂ ਹੈਗੀ ਨਾ ਆਪਾਂ ਕਰਦੇ।
ਆ ਬਾਈ, ਅਸੀਂ ਜਾਣਾ ਬਾਜ਼ਾਰ 'ਚ, ਮਨੇ ਸਬਜ਼ੀਆਂ ਭਾਜੀਆਂ ਦੇਖਣੀਆਂ ਏ। ਮਨੇ ਹੋਊਗਾ ਚ ਖੁੱਲਾ ਤੇ ਸਬਜ਼ੀ ਭਾਜੀ ਪਿੰਡ ਵੀ ਮਿਲ ਜਾਂਦੀ ਆ। ਉਰੇ ਆਏ ਆ ਬਾਈ, ਚੰਗੀ ਮਾੜੀ ਦੇਖ ਕੇ ਲੈ ਜਾਂਦੀ। ਕਈ ਦੁਕਾਨਾਂ ਏ ਪਿੰਡ ਹੀ ਜਾਏ ਰੇੜੀ ਪੱਤੇ ਫੇ ਪਸੰਦ ਨਹੀਂ ਆਉਂਦੀ। ਮਨੇ ਦੇਖੀ ਇੱਧਰ ਕਿੱਡਾ ਭਾਈ ਬੁੱਲ।
indian ਬੁੱਲ
ਕਿਆ ਹੈ indian ਬੁੱਲ? ਮਨੇ ਦੇਖ ਲੈ, ਜਿਹੜੇ ਔਰੇ ਸਾਹਨ ਸੂਹਣ ਹੁੰਦੇ ਜਾਂ ਕੁੱਤੇ ਹੁੰਦੇ ਆ, ਇਹ ਵੜਦੇ ਨਹੀਂ ਹੈਗੇ। ਆਪਣੇ ਪਿੰਡ ਵਾਲੇ ਤਾਂ ਮਗਰ ਪੈ ਜਾਂਦੇ ਆ।
ਵੜਵਾ ਲਾ ਇਹਨਾਂ ਨੂੰ, ਪਵਾ ਲਾ ਕੱਟ ਕੋਈ।
ਹੈਂ, ਚੱਲ ਚੱਲ ਚੱਲ, ਦਿਖਾ ਮਾੜਾ ਮੰਡੀ 'ਚ ਕਿੰਨੀ ਕੁ ਰੌਣਕ ਹੈ। ਫਿਰ ਦੇਖੀ ਸਬਜ਼ੀ ਭਾਜੀ ਹੈਗੀ ਹੈ। ਵੈਸੇ ਅੱਜ ਛੁੱਟੀ ਹੁੰਦੀ ਮੇਰੇ ਹਿਸਾਬ ਨਾਲ ਸ਼ਿਵਰਾਤਰੀ ਕਰਕੇ। ਲੈ ਭਾਈ, ਮੰਡੀ ਸ਼ੁਰੂ ਹੋ ਗਈ। ਆਪਾਂ ਨੇ ਹੇਠ ਵਾਲੀ 'ਚ ਜਾਣਾ ਮਨੇ। ਇਹ ਤਾਂ ਫਰੂਟ ਫਰਾਟ ਵਾਲੀ ਆ ਬਾਈ, ਮੂਰੇ ਐਂਟਰ ਹੁੰਦੀ ਸਾਰੇ। ਆਪਾਂ ਨੇ ਲੈਣੇ ਆ ਟਮਾਟਰ ਟਮੂਟਰ ਜਾਂ ਦੋ ਤਿੰਨ ਆਈਟਮਾਂ। ਚੱਲ ਵੀ ਚੱਲ ਸ਼ੇਰਾ, ਰੋਕ ਲੈ ਰੋਕ ਲੈ ਰੋਕ ਲੈ ਰੋਕ ਲੈ, ਇੱਥੇ ਟਮਾਟਰ ਪੁੱਛੀਏ।
ਉਹ ਕਹਿੰਦਾ
ਮੋਟੇ ਆ ਟਮਾਟਰ ਯਾਰ, ਬਰੀਕ ਲੈਣੇ ਆ। ਅੱਗੇ ਚੱਲ ਤਾਂ।
ਤੈਂ ਸਪਰੇਅ ਕਰਤੀ।
ਮੈਂ ਸਪਰੇਅ ਕਰਨੀ ਹਲੇ ਬਾਈ, ਸਪਰੇਅ ਵਾਲੇ ਦੁਕਾਨਾਂ ਵੀ ਪੈ ਜਾਂਦੀ ਇੱਥੇ। ਟਮਾਟਰ ਦੇਖ ਜਿੱਥੇ ਕੋਈ ਵਧੀਆ ਜੇ ਆ, ਜਿਹੜੇ ਲੰਬਾ ਟਾਈਮ ਚੱਲੇ।
ਲੰਮਾ ਟਾਈਮ ਨੂੰ ਫੇਰ ਵਾਲਾ ਗਿਆ। ਹਾਂ,
ਬਾਈ ਆਹ ਮੰਡੀ ਪੈ ਜਾਂਦੀ ਸਬਜ਼ੀ ਬਾਈ, ਇੱਥੇ ਮੋਟਰਸਾਈਕਲ ਕਢਾ ਕੇ ਆਪਣਾ ਜਿੱਧਰ ਮਰਜ਼ੀ ਘੁੰਮ ਕੇ ਜਿਹਨੇ ਜੋ ਚੀਜ਼ ਲੈਣੀ ਲੈ ਲਓ।
ਤਰਬੂਜ ਲੈ ਲਓ, ਟਮਾਟਰ ਕਾਹਨੂੰ ਲੈਣਾ ਭਾਈ? ਕਹਿੰਦਾ ਲੰਬਾ ਟਾਈਮ ਚੱਲੇ, ਤਰਬੂਜ ਲੈ ਲਓ ਇੱਕ, ਉਹ ਵੀ ਲਾ ਲਏ ਆ, ਉਹਨੂੰ ਵੀ ਪਾ ਲਏ।
ਤਰਬੂਜ ਲੈ ਲਓ, ਕਹਿੰਦਾ ਖਾਓ ਨਾ। ਮੈਂ ਟਮਾਟਰ ਖਾਏ ਉਹਨਾਂ ਕੇ ਪਲਾਸਟਿਕ ਦੇ ਦਵਾ ਦੇ ਯਾਰ, ਟਮਾਟਰ ਪਲਾਸਟਿਕ ਦੇ ਲੈ ਲਈ ਆਪਾਂ ਨੇ, ਰੋਜ਼ ਦੇਖ ਕੇ ਛੱਡਦੇ ਕਰਨੇ।
ਇੱਕ ਟਮਾਟਰ ਲੈ ਲਾ, ਉਹਨੂੰ ਘੁਮਾ ਕੇ ਰੱਖ ਲਿਆ ਕਰੋ ਵੀ ਹਾਂ ਪੈ ਗਿਆ, ਸਬਰ ਜਾ ਕਰ ਲਿਆ।
ਹੋ ਗਿਆ ਬਾਈ ਟਮਾਟਰ ਵਾਲਾ ਸੌਦਾ ਠੀਕ ਹੀ ਆ। ਮੈਂ ਕਹਿੰਦਾ ਮੈਂ ਵੀ ਗੱਡੇ ਲੈਣੇ। ਹਾਂ, ਪਹਿਲਾਂ ਕਹਿੰਦਾ ਖਤਮ ਜੇ, ਫੇਰ ਠੀਕ ਹੈ।
ਨਹੀਂ, ਉਹ ਮੈਂ ਹਰਾ ਕੱਢਣਾ ਥੋੜਾ ਜਿਹਾ,
ਹਾਂ ਮਨੇ ਤੂੰ ਕੜਤਨ ਬੰਨ ਲੈਣੇ ਆ ਲਾਲ ਜੇ।
ਆਹ ਚਾਹੀਦਾ।
ਆਹ ਚੀਜ਼ ਚਾਹੀਦੀ ਭਾਈ, ਜਿਹੜੀ ਚੀਜ਼ ਚਾਹੀਦੀ ਉਹ ਲੈ ਲੈ। ਹੈ ਸਸਤੀ ਉਹ ਬਾਈ, 20 ਰੁਪਏ ਕਿਲੋ ਟਮਾਟਰ ਦੇ, ਇੰਨੇ ਮਹਿੰਗੇ ਨਹੀਂ ਹੈਗੇ ਅੱਜ। ਆਲੂ ਪਿਆਜ਼ ਪੂਜ ਸਸਤੇ ਹੀ ਹੈ। ਹੈ ਮਨੇ ਸਸਤਾ ਹੀ ਹੈ
ਪਾ ਦੇ ਪਾ ਦੇ ਪਾ ਦੇ। ਉਹ ਲੋਕਲ ਆ, ਇਹ ਦੇਸੀ ਆ। ਇੱਕ
ਭਾਈ। ਆਹ ਜਿਹੜੀ ਜਗ੍ਹਾ ਹੈ ਬਹੁਤ ਮਹਿੰਗੀ ਹੈ ਇਹ, ਕੱਲੀ ਕੱਲੀ ਰੇਹੜੀ ਕਿਰਾਏ ਪਰ ਹੈ।
ਮੈਨੂੰ ਦੇ ਲਵਾ।